ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕਹਿਣਾ ਪੁਲਿਸ ਕਹਿੰਦੇ ਮਾੜੀ ਆ ਤੇ ਤੁਹਾਡੇ ਨਾਲ ਧੱਕਾ ਹੋਊਗਾ। ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਬਿਨਾਂ ਹੈਲਮਟ ਦੇ ਲਾਓਗੇ ਤਿੰਨ ਤਿੰਨ ਗੇੜੀਆਂ, ਲੱਗ ਜਾਣੀਆਂ ਨੇ ਤਾਰਾਂ ਤੁਹਾਡੇ ਤੇ ਬਥੇਰੀਆਂ। ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਸਾਧਨ ਤੁਹਾਡਾ ਬੌਂਡ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਆਈਡੀਆ ਕਿੱਥੋਂ ਆਇਆ ਕਿ ਇਸ ਤਰੀਕੇ ਨਾਲ ਸਮਝਾਈਏ ਲੋਕਾਂ ਨੂੰ?
ਮੈਂ ਜੀ ਲਾਈਟਾਂ ਤੇ ਡਿਊਟੀ ਕਰਦਾ ਰਿਹਾ ਜੀ, ਤੇ ਉੱਥੇ ਇੱਕ BRT ਦੇ ਵਿੱਚ ਵੀ ਡਿਊਟੀ ਕੀਤੀ। ਮੈਂ ਇਸ ਤਰ੍ਹਾਂ ਕਰਕੇ ਮੈਂ ਜਿੱਥੇ ਜਿੱਥੇ ਪੁਆਇੰਟਾਂ ਤੇ ਜਾਂਦਾ ਰਿਹਾ, ਉਹ ਪੁਆਇੰਟ ਦੇ ਹਿਸਾਬ ਨਾਲ।
ਇੱਕ ਇੱਕ ਟੱਪਾ ਲਿਖ ਲਿਆ।
ਹਾਂਜੀ, ਗਾਇਕੀ ਦਾ ਸ਼ੌਂਕ, ਲਿਖਣ ਦਾ ਸ਼ੌਂਕ। ਬਾਕੀ ਮੇਰੀ ਇੰਨੀ ਹੈਸੀਅਤ ਨਹੀਂ ਹੈਗੀ ਮੈਂ ਕੈਸਟ ਕਢਾ ਸਕਾਂ ਪੈਸੇ ਕੋਲੋਂ। ਕਹਿੰਦੇ ਕਈ ਇਲਜ਼ਾਮ ਲਾਉਂਦੇ ਆ ਨਾ ਪੁਲਿਸ ਤੇ ਵੀ ਤੁਸੀਂ ਪੈਸੇ ਲੈਂਦੇ ਹੋ, ਫਲਾਨ ਕਰਦੇ ਹੋ, ਢੀਂਗ ਕਰਦੇ, ਪਰ ਪੁਲਿਸ ਵਾਲਾ ਕੋਈ ਨਹੀਂ ਐਸਾ ਹੁੰਦਾ। ਹੱਥ ਜੋੜ ਕੇ ਸਾਰਿਆਂ ਨੂੰ ਇਹੋ ਬੇਨਤੀ ਕਰੀਦੀ ਆ ਵੀ ਆਪਣੇ ਜਿਹੜੇ ਮੋਬਾਇਲ, ਪਰਸ ਤੁਸੀਂ ਇਹਨੇ ਰੱਖਣੇ, ਅੰਦਰ ਰੱਖਣੇ ਆ, ਤੇ ਇਹ ਤੁਸੀਂ ਰੱਖਣੇ ਆ, ਤੇ ਆ ਬੇਨਤੀ ਕਰਨੀ ਇਹੋ ਹੀ ਮੈਂ ਕਰਦਾ ਰਿਹਾ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਕਈਆਂ ਨੂੰ ਤਾਂ ਤੇਰਾ ਇਤਿਹਾਸ ਯਾਦ ਹੋਣਾ ਨਹੀਂ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿਤੇ ਮੁੱਕਦੇ ਨਹੀਂ ਹੂੰ ਕੰਮ ਕਾਰ ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ।
ਤੇ ਮਾਰਗ ਦੇ ਉੱਤੇ ਇੱਕ ਵੱਖਰੀ ਤਸਵੀਰ ਸਾਹਮਣੇ ਆਈ ਆ। ਤੁਸੀਂ ਬੜੇ ਦੇਖੇ ਹੋਣਗੇ ਪੁਲਿਸ ਮੁਲਾਜ਼ਮ ਜਿਹੜੇ ਸਖਤੀ ਦੇ ਨਾਲ ਲੋਕਾਂ ਨੂੰ ਸਮਝਾਉਂਦੇ ਹੋਣਗੇ ਟ੍ਰੈਫਿਕ ਨਿਯਮ, ਪਰ ਇੱਕ ਸਾਡੇ ਨਾਲ ਪੁਲਿਸ ਮੁਲਾਜ਼ਮ ਮੌਜੂਦ ਹੈ ਜਿਹੜਾ ਬੜੇ ਹੀ ਸਤਿਕਾਰ ਅਤੇ ਪਿਆਰ ਦੇ ਨਾਲ ਇਸ ਜਗ੍ਹਾ ਦੇ ਉੱਤੇ ਆਏ ਲੋਕਾਂ ਨੂੰ, ਸ਼ਰਧਾਲੂਆਂ ਨੂੰ ਟ੍ਰੈਫਿਕ ਨਿਯਮ ਦੇ ਬਾਰੇ ਸਮਝਾਉਂਦਾ ਪਿਆ। ਇੱਕ ਖਾਸ ਤਸਵੀਰ ਹੈ, ਹੱਥ ਜੋੜ ਕੇ ਤਾਂ ਦੇਖ ਸਕਦੇ ਹੋ, ਖਾਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ।
ਤੇ ਜਦੋਂ ਤੁਸੀਂ ਰੂਲ ਫਾਲੋ ਕਰਨੇ ਆ, ਰੈੱਡ ਲਾਈਟ ਨਹੀਂ ਮਤਲਬ ਜਾਣਾ ਜਦੋਂ ਤੁਸੀਂ ਆਉਣਾ ਬਾਹਰੋਂ। ਤੇ ਤੁਹਾਡਾ ਧੰਨਵਾਦ, ਤੁਸੀਂ ਸਾਡੇ ਇੱਥੇ ਆਏ ਹੋ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ। ਓਕੇ ਜੀ, welcome ਜੀ ਤੁਹਾਨੂੰ, welcome, welcome ਜੀ ਆਇਆਂ ਨੂੰ। ਅੱਛਾ ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਹੋ
ਤੇ ਗੁਰਨਾਮ ਜੀ, ਬਹੁਤ ਸੋਹਣੀ ਤਸਵੀਰ ਲੱਗੀ ਹੈ ਤੁਹਾਡੀ, ਜਿਸ ਤਰੀਕੇ ਦੇ ਨਾਲ ਸਮਝਾਉਂਦੇ ਪਏ। ਅਸੀਂ ਬੜੇ ਲੋਕ ਦੇਖੇ ਹੋਣਗੇ ਜਿਹੜੇ ਸਖਤੀ ਦੇ ਨਾਲ ਸਮਝਾਉਂਦੇ ਨੇ। ਤੁਹਾਡੇ ਵੱਲੋਂ ਇੱਕ ਖਾਸ ਤਿਆਰੀ ਕੀਤੀ ਗਈ ਹੈ, ਮੁਹਿੰਮ ਚਲਾਈ ਗਈ ਹੈ ਕਿ ਹੱਥ ਜੋੜ ਕੇ ਸਮਝਾਇਆ ਜਾ ਰਿਹਾ ਇੱਧਰ ਸਾਈਡ।
ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਹੱਥ ਜੋੜ ਕੇ ਸਾਰਿਆਂ ਨੂੰ ਇਹੋ ਬੇਨਤੀ ਕਰੀਦੀ ਆ ਕਿ ਆਪਣੇ ਜਿਹੜੇ ਮੋਬਾਇਲ, ਪਰਸ ਤੁਸੀਂ ਇਹਨੇ ਰੱਖਣੇ, ਅੰਦਰ ਰੱਖਣੇ ਆ ਤੇ ਇਸ ਤੁਸੀਂ ਰੱਖਣੇ ਆ, ਤੇ ਆ ਬੇਨਤੀ ਕਰਨੀ ਇਹੋ ਹੀ ਮੈਂ ਕਰਦਾ ਰਿਹਾ ਹਰ ਇੱਕ ਨੂੰ ਵੀ।
ਅੱਛਾ, ਇੱਕ ਹੋਰ ਸਟਾਈਲ ਵੀ ਤੁਹਾਡਾ ਅਸੀਂ ਦੇਖਿਆ, ਇਹ ਗਾ ਕੇ ਤੁਸੀਂ ਜਦੋਂ ਜ਼ਿਆਦਾ ਜਣੇ ਇਕੱਠੇ ਹੋ ਜਾਂਦੇ, ਗਾ ਕੇ ਵੀ ਦੱਸਦੇ ਹੋ।
ਉਹ ਗਾ, ਹਾਂਜੀ ਹਾਂਜੀ, ਉਹ ਵੀ ਚਲੋ ਕਹਿ ਕੇ ਕਹਿ ਦਈਦਾ।
ਮੈਂ ਚਾਹਾਂਗਾ ਕਿ ਆਪਣੇ ਦਰਸ਼ਕਾਂ ਨੂੰ ਅਸੀਂ ਦੱਸ ਸਕੀਏ।
ਹਾਂਜੀ, ਉਹ ਤੇ ਠੀਕ ਹੈ ਜੀ। ਤੇ ਮੇਰਾ ਇੱਥੇ ਜਨਮ ਦਿਨ ਸੀ ਜੀ ਤੇ ਸਰਦਾਰ ਹਰਪਾਲ ਸਿੰਘ ਜੀ ਤੇ ਆਪਣੇ ADCP traffic ਸਾਹਿਬ, DP ਸਾਹਿਬ, ਸਾਰੇ ਆਪਣੇ ਇੰਸਪੈਕਟਰ ਸਾਹਿਬ ਸਾਰੇ ਪਿਆਰ ਵਾਲੇ ਸੀ ਤੇ ਸਾਰਿਆਂ ਨੇ ਬੇਨਤੀ ਕਰ ਦਿੰਦੇ ਆ।
ਅੱਛਾ ਅੱਛਾ, ਹਾਂ ਹਾਂ ਹਾਂ,
ਹਾਂਜੀ, ਤੇ ਬੇਨਤੀ ਹੱਥ ਜੋੜ ਕੇ ਬੇਨਤੀ ਕਰੀਦੀ ਆ ਵੀ ਤੁਸੀਂ ਐਦਾਂ ਕਰਕੇ ਰੂਲ ਫਾਲੋ ਕਰੋ, ਆਹ ਕਰੋ। ਇੱਕ ਗਾਣਾ ਮੈਂ ਉੱਥੇ ਬੋਲਿਆ ਸੀ ਤੇ ਉਹ ਗਾਣੇ ਤੇ ਤੁਸੀਂ ਸੁਣ ਕੇ ਮੇਰਾ ਆ ਗਏ ਜੀ।
ਬਿਲਕੁਲ ਬਿਲਕੁਲ। ਉਹ ਸਟਾਈਲ ਦੱਸ ਦਿਓ ਫਿਰ ਥੋੜ੍ਹਾ ਜਿਹਾ ਨਾ, ਕਿਉਂਕਿ ਜ਼ਰੂਰੀ ਨਹੀਂ ਕਿ ਇੱਥੇ ਹੀ ਅਸੀਂ ਆਪਣੇ ਨਿਯਮ ਸਮਝਾਣੇ ਆ, ਅਸੀਂ ਪੂਰੇ ਦੇਸ਼ ਨੂੰ ਸੁਣਾ ਦਿਓ ਜੀ।
ਨਹੀਂ, ਮੈਂ ਹੁਣ ਤੁਹਾਨੂੰ ਟ੍ਰੈਫਿਕ ਦੇ ਰੂਲਾਂ ਵਾਲਾ ਗਾਣਾ ਸੁਣਾਵਾਂਗਾ ਜੀ। ਹਾਂਜੀ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕਹਿਣਾ ਪੁਲਿਸ ਕਹਿੰਦੇ ਮਾੜੀ ਆ ਤੇ ਤੁਹਾਡੇ ਨਾਲ ਧੱਕਾ ਹੋਊਗਾ। ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਜਿੰਨੀਆਂ ਹੀ ਚੌਂਕਾਂ ਵਿੱਚ ਲਾਈਟਾਂ ਹੋਣ ਲੱਗੀਆਂ, ਉਨੀਆਂ ਸੁਰੱਖਿਆ ਪੁਲਿਸ ਵੀ ਲੱਗੀਆਂ। ਜੇ ਕਰੋਗੇ ਕਰਾਸ ਤੁਸੀਂ ਇਹਨਾਂ ਨੂੰ, ਜੇ ਕਰੋਗੇ ਕਰਾਸ ਤੁਸੀਂ ਇਹਨਾਂ ਨੂੰ, ਤੇ ਨੁਕਸਾਨ ਤੁਹਾਡਾ ਪੱਕਾ ਹੋਏਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਪੀ ਕੇ ਕੋਲ ਸਟੀਅਰਿੰਗ ਨਾ ਫੜਿਓ, BRT ਲੈਣ ਵਿੱਚ ਕਦੇ ਵੀ ਨਾ ਵੜਿਓ। ਰੋਂਗ ਸਾਈਡ ਨਾਲ ਰੋਂਗ ਸਾਈਡ ਵੀ ਨਹੀਂ ਤੁਸੀਂ ਕਹਿੰਦੇ ਆਣਾ, ਤੇ ਨੁਕਸਾਨ ਤੁਹਾਡਾ ਪੱਕਾ ਹੋਊਗਾ। ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਬਿਨਾਂ ਹੈਲਮਟ ਦੇ ਲਾਓਗੇ ਤਿੰਨ ਤਿੰਨ ਗੇੜੀਆਂ, ਲੱਗ ਜਾਣੀਆਂ ਨੇ ਧਾਰਾਂ ਤੁਹਾਡੇ ਤੇ ਬਥੇਰੀਆਂ। ਬਿਨਾਂ ਹੈਲਮਟ ਦੇ ਲਾਓਗੇ ਤਿੰਨ ਤਿੰਨ ਗੇੜੀਆਂ, ਲੱਗ ਜਾਣੀਆਂ ਨੇ ਧਾਰਾਂ ਤੁਹਾਡੇ ਤੇ ਬਥੇਰੀਆਂ। ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਸਾਧਨ ਤੁਹਾਡਾ ਬੌਂਡ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਕਿਆ ਬਾਤ ਹੈ! ਇਹ ਕਿੱਥੋਂ ਆਈਡੀਆ ਕਿੱਥੋਂ ਆਇਆ ਕਿ ਇਸ ਤਰੀਕੇ ਨਾਲ ਸਮਝਾਈਏ ਲੋਕਾਂ ਨੂੰ, ਹੈਂ, ਗਾ ਕੇ?
ਮੈਂ ਜੀ ਲਾਈਟਾਂ ਤੇ ਡਿਊਟੀ ਕਰਦਾ ਰਿਹਾ ਜੀ ਤੇ ਉੱਥੇ ਇੱਕ BRT ਦੇ ਵਿੱਚ ਵੀ ਡਿਊਟੀ ਕੀਤੀ। ਮੈਂ ਇਸ ਤਰ੍ਹਾਂ ਕਰਕੇ ਮੈਂ ਜਿੱਥੇ ਜਿੱਥੇ ਪੁਆਇੰਟਾਂ 'ਤੇ ਜਾਂਦਾ ਰਿਹਾ, ਉਹ ਪੁਆਇੰਟ ਦੇ ਹਿਸਾਬ ਨਾਲ ਮੈਂ, ਹਾਂਜੀ, ਉਹ ਟੱਪਾ ਮੈਂ ਲਿਆ।
ਉੱਥੇ ਇੱਕ ਇੱਕ ਟੱਪਾ ਲਿਖ ਲਿਆ। ਅੱਛਾ ਗੁਰਨਾਮ ਜੀ, ਇਹ ਗਾਇਕੀ ਦਾ ਸ਼ੌਂਕ ਕਦੋਂ ਤੋਂ ਰੱਖਦੇ ਹੋ?
ਗਾਇਕੀ ਦਾ ਜੀ ਮੇਰਾ ਤੇ 95 ਤੋਂ ਆ ਜੀ ਮੈਨੂੰ ਗਾਇਕੀ ਦਾ ਸ਼ੌਂਕ, ਲਿਖਣ ਦਾ ਸ਼ੌਂਕ।
ਅੱਛਾ,
ਬਾਕੀ ਮੇਰੀ ਇੰਨੀ ਹੈਸੀਅਤ ਨਹੀਂ ਹੈਗੀ ਮੈਂ ਕੈਸਟ ਕਢਾ ਸਕਾਂ, ਪੈਸੇ ਖਣੋ ਮੈਂ ਨਹੀਂ ਇਹ ਕੰਮ ਕਰਾ ਸਕਿਆ, ਨਾ ਕੋਈ ਐਲਬਮ ਨਾ ਕਢਾ।
ਇਹਦੇ ਪੁਲਿਸ ਕੋਲ ਤਾਂ ਪੈਸੇ ਬੜੇ ਹੁੰਦੇ ਆ, ਤੁਸੀਂ ਕਹਿੰਦੇ ਪੈਸੇ ਨਹੀਂ ਹੈਗੇ।
ਉਹ ਪੁਲਿਸ ਵਾਲੇ ਹੀ ਇਮਾਨਦਾਰ ਆ ਨਹੀਂ ਜੀ, ਅਸੀਂ ਦੂਜੇ ਕਹਿੰਦੇ ਕਈ ਇਲਜ਼ਾਮ ਲਾਉਂਦੇ ਆ ਨਾ ਪੁਲਿਸ ਤੇ ਵੀ ਤੁਸੀਂ ਪੈਸੇ ਲੈਂਦੇ ਹੋ, ਫਲਾਨ ਕਰਦੇ ਹੋ, ਢੀਂਗ ਕਰਦੇ, ਪਰ ਪੁਲਿਸ ਵਾਲਾ ਕੋਈ ਨਹੀਂ ਐਸਾ ਹੁੰਦਾ।
ਹਾਂ ਹਾਂ।
ਹਾਂਜੀ
ਅੱਛਾ, ਹੋਰ ਵੀ ਕੁਝ ਲਿਖਿਆ ਜੇ?
ਹਾਂ, ਲਿਖਿਆ ਤੇ ਬੜਾ ਕੁਝ ਹੈ ਜੀ,
ਕੁਝ ਦਿਲ ਨੂੰ ਚੁਭਵਾਏ ਦੱਸ ਦਿਓ ਕੋਈ ਹੈਗਾ ਤੇ।
ਦਿਲ ਚੁੱਭਣ ਵਾਲਾ ਕੋਈ ਨਹੀਂ ਹੈ ਜੀ।
ਹੋਰ ਕਿਹੜਾ ਇਸ ਤੋਂ ਜ਼ਿਆਦਾ ਪਸੰਦ?
ਜ਼ਿਆਦਾ ਪਸੰਦ ਇੱਕ ਮੈਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਬਾਰੇ ਮੈਂ ਲਿਖਿਆ ਸੀ ਫਤਿਹਗੜ੍ਹ ਸਾਹਿਬ, ਉਹ ਲਿਖਿਆ ਸੀ, ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਬੰਨ ਕੇ ਰੁਮਾਲ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਹੁਤਿਆਂ ਨੇ ਕਹਿਣਾ ਭੀੜ ਬੜੀ ਬਾਬਾ ਬਾਹਰੋਂ ਮੱਥਾ ਕਰ ਲਈ ਮਨਜ਼ੂਰ ਜੀ, ਬਾਹਰੋਂ ਮੱਥਾ ਕਰ ਲਈ ਮਨਜ਼ੂਰ ਜੀ। ਕੋਈ ਕੋਈ ਬਹਿ ਕੇ ਇਤਿਹਾਸ ਤੇਰਾ ਸੁਣੂ, ਸਾਰੇ ਲੰਗਰਾਂ ਨੂੰ ਜਾਣਗੇ ਜ਼ਰੂਰ ਜੀ, ਲੰਗਰਾਂ ਨੂੰ ਜਾਣਗੇ ਜ਼ਰੂਰ ਜੀ। ਬੋਦੇ ਖੜੇ ਕਰ ਗਲਾਂ 'ਚ ਪਾ ਖੱਟੇ ਪਰਨੇ ਲਾਉਂਦੇ ਹੋਣੇ ਗੇੜੀਆਂ ਬਾਜ਼ਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਕਈਆਂ ਨੂੰ ਤਾਂ ਤੇਰਾ ਇਤਿਹਾਸ ਯਾਦ ਹੋਣਾ ਨਹੀਂ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ੍ਹ ਕੇ ਸਿਰਾਂ 'ਚ ਬੈਠੇ ਅੱਜ ਵੀ ਕੀ ਠੇਕਿਆਂ ਤੇ ਹੋਣੇ ਨੇ, ਅੱਜ ਵੀ ਕੀ ਠੇਕਿਆਂ ਤੇ ਹੋਣੇ ਨੇ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿਤੇ ਮੁੱਕਦੇ ਨਹੀਂ ਹੂੰ ਕੰਮ ਕਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ।
ਕਿਆ ਬਾਤ ਹੈ, ਆਨੰਦ ਆ ਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਆਨੰਦ ਆ ਗਿਆ। ਇਸ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਹਰ ਜਗ੍ਹਾ ਦੇ ਉੱਤੇ ਚਾਹੀਦੇ ਨੇ, ਜਿਹੜੇ ਕਿਤੇ ਨਾ ਕਿਤੇ ਚੰਗਾ ਸੁਨੇਹਾ ਦੇਣ ਦਾ ਇੱਕ ਸੋਹਣਾ ਤਰੀਕਾ ਲੱਭਣ, ਜਿਹਦੇ ਨਾਲ ਲੋਕਾਂ ਦੇ ਮਹਿਜ਼ ਦੇ ਵਿੱਚ ਇਹ ਜਿਹੜਾ ਤਰੀਕਾ ਹੈ ਉਹ ਘਰ ਕਰੇ, ਤਾਂ ਜੋ ਹਰ ਪੁਲਿਸ ਦੇ ਹੁਕਮ ਦਾ ਪਾਲਣ ਵੀ ਜਿਹੜਾ ਵਾ ਉਹ ਆਸਾਨੀ ਦੇ ਨਾਲ ਕਰਵਾਇਆ ਜਾ ਸਕੇ। ਟ੍ਰੈਫਿਕ ਨਿਯਮ ਦੀ ਜੇ ਗੱਲ ਕਰੀਏ ਤੇ ਟ੍ਰੈਫਿਕ ਨਿਯਮ ਇੱਕ ਵੱਡੀ ਸਮੱਸਿਆ ਕਿ ਲੋਕ ਟ੍ਰੈਫਿਕ ਨਿਯਮ ਦਾ ਪਾਲਣ ਨਹੀਂ ਕਰਦੇ, ਜਿਹਦੀ ਵਜ੍ਹਾ ਕਰਕੇ ਵੱਡੇ ਹਾਦਸੇ ਹੁੰਦੇ ਨੇ। ਤਾਂ ਇਹ ਪੁਲਿਸ ਮੁਲਾਜ਼ਮ ਵੱਲੋਂ ਇੱਕ ਖਾਸ ਤਰੀਕਾ ਅਪਣਾਇਆ ਗਿਆ ਟ੍ਰੈਫਿਕ ਨਿਯਮ ਦੱਸਣ ਦਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।